10 ਵੀ ਆ ਸਕਦੀ ਹੈ, 12 ਵੀ ਆ ਸਕਦੀ ਹੈ। ਤੇ ਸਭ ਤੋਂ ਵੱਡੀ ਗੱਲ ਇਹ, ਮੈਂ ਉਹਨਾਂ ਨੂੰ ਕਿਹਾ, ਓਏ ਪੂਰੀ ਦੁਨੀਆ ਦੇ ਦਫ਼ਤਰ ਦਿਨੇ ਲੱਗਦੇ ਨੇ 9 ਤੋਂ 5। ਉਹ ਯਾਰ ਕਿਸਾਨਾਂ ਦਾ ਦਫ਼ਤਰ ਕਿਉਂ ਰਾਤ ਦੇ 1:30 ਵਜੇ ਲਾ ਦਿੰਦੇ ਹੋ? ਰਾਤ ਦੇ 1:30 ਵਜੇ ਬਿਜਲੀ ਆਊਗੀ, ਨਾ ਪਹਿਲਾਂ ਸੌਣ ਜੋਗਾ ਨਾ ਬਾਅਦ ਸੌਣ ਜੋਗਾ। ਸੱਪਾਂ ਦੀਆਂ ਸਿਰੀਆਂ ਮਿੱਧਦਾ ਫਿਰਦਾ ਰਹਿੰਦਾ ਸੀ ਉੱਥੇ। ਮੈਂ ਕਿਹਾ ਦਿਨੇ ਬਿਜਲੀ ਦਿਓ। ਹੁਣ ਤੁਸੀਂ ਮੈਨੂੰ ਦੱਸੋ, ਆਉਂਦੀ ਹੈ ਨਾ ਦਿਨੇ ਬਿਜਲੀ? ਜਾਂਦੀ ਨਹੀਂ। ਹਾਂ, ਮੈਂ ਕਿਹਾ ਸੀ ਨਾ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ, ਉਦੋਂ ਹੱਸਦੇ ਸੀ ਮਜੀਠੀਏ ਹੋਰੀ। ਉਹ ਮੈਂ ਕਿਹਾ ਤੁਹਾਨੂੰ ਕੀ ਪਤਾ ਹੈ, ਕਦੇ ਪੌਦ ਪੱਟੀ ਹੋਵੇ ਤਾਂ ਪਤਾ ਲੱਗੇ, ਪੌਦ ਬੀਜੀ ਹੋਵੇ ਤਾਂ ਪਤਾ ਲੱਗੇ। ਸੋ ਵੀਰੋ, ਇਹ ਨੀਅਤ ਸਾਫ਼ ਤੇ ਥੱਲੋਂ ਜਿਹੜਾ ਬੰਦਾ ਆਪ ਪਿੰਡੇ ਤੇ ਹੰਢਾ ਕੇ ਆਇਆ ਹੋਵੇ ਇਹੋ ਜਿਹੀਆਂ ਚੀਜ਼ਾਂ, ਇਹ ਉਹੀ ਬੰਦਾ ਕਰ ਸਕਦਾ। ਹੁਣ ਉਹਨਾਂ ਨੂੰ ਕੀ ਪਤਾ ਕਾਕੇ, ਰਜਵਾੜੇ ਸਾਹਿਬ, ਵੱਡਾ ਸਾਹਿਬ, ਉਹਨਾਂ ਨੂੰ ਕੀ ਪਤਾ। ਸੋ ਵੀਰੋ, ਫਿਰ ਬਿਜਲੀ ਤੋਂ ਬਾਅਦ ਫਿਰ ਰਿਸ਼ਵਤਖੋਰਾਂ ਵੱਲ ਆਏ ਵੀ ਕਰੋ। ਕਚਹਿਰੀਆਂ ਜ਼ਿਆਦਾ ਸ਼ਿਕਾਇਤਾਂ ਸੀ। ਅਸੀਂ ਕਹਿਤਾ ਵੀ ਜੇ ਕੋਈ ਪੈਸੇ ਮੰਗੇ, ਇੱਕ ਨੰਬਰ ਜਾਰੀ ਕਰਤਾ ਤਾਂ ਜੇਬ ਚੋਂ ਮੋਬਾਈਲ ਕੱਢ ਲਿਓ, ਉਹਦੀ ਫੋਟੋ ਖਿੱਚ ਲਿਓ, ਜੇ ਵੀਡੀਓ ਬਣ ਜੇ ਵੀਡੀਓ ਬਣਾ ਲਿਓ, ਸਾਨੂੰ ਭੇਜ ਦਿਓ, ਅੱਗੇ ਸਾਡਾ ਕੰਮ ਹੈ। 850 ਤੋਂ ਵੱਧ ਬਾਬੂ ਜਿਹੜੇ ਰਿਸ਼ਵਤ ਲੈਂਦੇ ਸੀ ਇਸ ਵਕਤ ਜੇਲ੍ਹ 'ਚ ਬੈਠੇ ਨੇ ਜੀ, 850। ਅੱਛਾ, ਤਰੀਕੇ ਬੜੇ ਕਮਾਲ ਦੇ ਰਿਸ਼ਵਤ ਲੈਣ ਦੇ। ਕਈ ਵਾਰੀ ਤਾਂ ਮੈਂ ਵੀ ਕਮਾਲ ਹੀ ਮੰਨ ਜਾਂਦਾ ਸੀ, ਕਮਾਲ ਹੈ ਯਾਰ। ਆਪਾਂ ਇੱਕ ਤਹਿਸੀਲਦਾਰ ਬਾਰੇ ਸ਼ਿਕਾਇਤ ਆਈ ਕਿ ਪੈਸੇ ਲੈਂਦਾ ਹੈ। ਅਸੀਂ ਕੈਮਰਾ ਲਾਤਾ ਉਹਦੇ ਦਫ਼ਤਰ 'ਚ, ਸਾਰਾ ਦਿਨ ਦੇਖਿਆ, ਕਿਸੇ ਤੋਂ ਪੈਸਾ ਨਹੀਂ ਲਿਆ ਉਹਨੇ। ਲੋਕ ਕਹਿੰਦੇ ਲੈਂਦਾ। ਅਸੀਂ ਕਿਹਾ ਯਾਰ ਪੈਸੇ ਤਾਂ ਲੈਂਦਾ ਨਹੀਂ। ਹਾਂ, ਤੀਜੀ ਚੌਥੀ ਰਜਿਸਟਰੀ ਮੋੜ ਦਿੰਦਾ ਸੀ ਉਹ ਵੀ ਨਹੀਂ ਠੀਕ ਨਹੀਂ ਹੈਗੀ, ਦੋ ਤਿੰਨ ਲਾਈਨਾਂ ਪੜ੍ਹ ਕੇ। ਫਿਰ ਉਹ ਤੋਂ ਬਾਅਦ ਉਹਨੂੰ ਕਿਹਾ ਯਾਰ ਆਹ ਦੇਖਿਓ ਭਲਾ ਇਹ ਮੋੜਦਾ ਕਿਉਂ ਹੈ ਤੀਜੀ ਚੌਥੀ। ਫਿਰ ਕੈਮਰੇ ਨਾਲ ਫੋਲੋ ਕੀਤਾ। ਉਹ ਤੋਂ ਬਾਅਦ ਉਹਦਾ ਸਟਾਫ ਉਹਨੂੰ ਲੈ ਜਾਂਦਾ ਸੀ, ਉਹਨੂੰ ਕਹਿੰਦਾ ਸੀ 14 ਨੰਬਰ ਬੂਥ 'ਚ ਚਲਾ ਜਾ ਤੂੰ। 14 ਨੰਬਰ ਬੂਥ 'ਚ ਉਹਦਾ ਆਪਦਾ ਬੈਠਾ ਵਸੀਕਾ ਨਵੀਸ, ਉਹ ਕਹਿੰਦਾ ਕੀ ਤੋਂ ਲਿਖਾ ਲਈ, ਆਹ ਬਾਹਲੀ ਗਲਤ ਲਿਖਾਈ ਫਿਰਦਾ, ਇਹ ਨਹੀਂ ਹੋਣੀ। ਕਹਿੰਦਾ ਹੋਣੀ ਨਹੀਂ, ਕਿਵੇਂ ਕਰਨਾ ਕਰਾਉਣੀ ਹੈ ਫਿਰ ਅੱਜ ਹੀ? ਹਾਂ, ਜਦ ਐਂ ਕਰ 22 ਨੰਬਰ ਜਾ ਕੇ ਆ। 22 ਨੰਬਰ 'ਚ ਬੈਠਾ, ਉਹ ਕਹਿੰਦਾ 50,000 ਲੱਗੂਗਾ। ਯਾਰ 50 ਤਾਂ ਜ਼ਿਆਦੇ ਹੈ, 35 ਤੇ ਗੱਲ ਨਿਬੜ ਗਈ। ਕਹਿੰਦਾ ਜਾ ਭੱਜ ਲਿਖਾ ਲਾ। ਉਹਨੇ SMS ਉਧਰੋਂ WhatsApp ਕਰਤਾ ਵੀ ਲਿਖ ਦੇ ਵੀ ਹੋ ਗਿਆ ਕੰਮ। ਉਹਨੇ ਲਿਖਤੀ। ਉਹ ਜਿਹੜਾ 14 ਨੰਬਰ ਵਾਲਾ ਸੀ ਨਾ ਵਸੀਕਾ ਨਵੀਸ, ਦੇਖੋ ਕਮਾਲ, ਤੁਸੀਂ ਲੋਕਾਂ ਨੂੰ ਲੁੱਟਣ ਦੇ ਤਰੀਕੇ ਦੇਖੋ। ਉਹ ਰਜਿਸਟਰੀ 'ਚ ਹੀ ਲਿਖ ਦਿੰਦਾ ਸੀ ਵੀ ਪੈਸੇ ਆ ਗਏ।
ਬਾ ਦੱਖਣ, ਬਾ ਪੱਛਮ, ਬਾ ਰਕਬਾ, ਬਾ ਰਕਮ, ਬਾ ਵਸੂਲ,
ਬਾ ਪਤਾ ਨਹੀਂ ਹੈ ਕੀ ਕੀ ਹੋਰ ਗਾ।
ਉਹ ਤਹਿਸੀਲਦਾਰ ਜਦੋਂ ਪੜ੍ਹਦਾ ਸੀ ਕਹਿੰਦਾ ਹਾਂ ਹੁਣ ਠੀਕ ਹੈ, ਹੁਣ ਠੀਕ ਹੈ।
ਫਿਰ ਅਸੀਂ ਕੈਮਰੇ 'ਚ ਦੇਖਿਆ ਸਾਰਾ ਦਿਨ, ਉਹਦੇ ਘਰ ਮੂਹਰੇ ਕੈਮਰਾ ਲਾਇਆ,
ਫਿਰ ਦੇਖਿਆ ਵੀ ਉਹ 14 ਨੰਬਰ ਤੇ 22 ਨੰਬਰ ਵਾਲੇ ਹਿਸਾਬ ਕਰਨ ਆਉਂਦੇ ਨੇ, ਹੱਥ ਨੇ ਜਾਂਦੇ ਨੇ ਵੀ ਇੰਨੀਆਂ ਭੇਜੀਆਂ ਸੀ, ਆ
ਚੱਕੋ ਇੰਨੇ।
ਫਿਰ ਉਹ ਤੋਂ ਬਾਅਦ ਮੈਂ ਆਰਡਰ ਕੀਤਾ ਕਿ ਰਜਿਸਟਰੀਆਂ ਜਿਹੜੀਆਂ ਹੋਣਗੀਆਂ ਸੌਖੀ ਪੰਜਾਬੀ 'ਚ ਲਿਖੀਆਂ ਜਾਣਗੀਆਂ, ਜਿਹਨੂੰ ਘਰੇ
ਸਾਡੇ ਧੀਆਂ ਪੁੱਤ ਪੜ੍ਹ ਸਕਣ,
ਜਿਹਨੂੰ ਆਪ ਕਿਸਾਨ ਪੜ੍ਹ ਸਕੇ ਕਿ ਭਾਈ ਇੰਨੀ ਰਕਮ ਜਿਹੜੀ ਹੈ ਉਹ ਬੈਨਾਮਾ ਹੈ, ਇੰਨੀ ਰਕਮ ਜਿਹਦਾ ਅੱਧ ਇੰਨਾ ਬਣਦਾ ਆ, ਇੰਨੀ ਦੀ ਰਜਿਸਟਰੀ ਹੋਈ ਹੈ, ਪੂਰਨ ਸਿੰਘ ਨੇ ਕਰਾਈ ਹੈ, ਹੈਂ ਪ੍ਰਤਾਪ ਸਿੰਘ ਨੇ ਖਰੀਦੀ ਹੈ, ਆ ਸਿੱਧੀ
ਉਹ ਕੱਢਤਾ ਬਾ ਰਕਬਾ ਬਾ ਵਸੂਲ ਬਾ ਪਤਾ ਨਹੀਂ ਕਿੱਥੋਂ ਉਰਦੂ ਪਾਈ ਹੋਈ ਹੈ ਪੁਰਾਣੀ, ਉਹ ਲਾਹੌਰ ਵਾਲੀ ਪੁਰਾਣੀ, ਉਹ ਸੌਖੀਆਂ ਕਰਤੀਆਂ।
ਆਹ ਜੇ ਮੈਂ ਨਾ ਦੇਖਦਾ ਤਾਂ ਉਹਨਾਂ ਨੂੰ ਤਾਂ ਕਹਿੰਦਾ ਸੀ, ਕਹਿੰਦਾ ਦੇਖੋ ਜੀ
ਪੂਰਾ ਦਿਨ ਹੋ ਗਿਆ ਪੈਸੇ ਲੇਤਾ ਨਹੀਂ।
ਮੈਨੂੰ ਸ਼ੱਕ ਉਦੋਂ ਪਿਆ ਜਦੋਂ ਮੋੜਦਾ ਸੀ, ਮੈਂ ਮੈਨੂੰ
ਫੜਾਓ ਇਹ ਆਹ ਵੀਡੀਓ ਜੀ,
ਜਦੋਂ ਮੈਂ ਦੇਖੀ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਇਹ
ਕੁਛ ਗੜਬੜ ਹੈ, ਫੜਿਆ ਗਏ, ਐਂ ਕੀਤੀ।
ਉੱਥੋਂ ਅੱਛਾ ਇੱਕ ਨੇ ਕੀ ਕੀਤਾ, ਉਹਨੂੰ ਪਤਾ ਲੱਗਿਆ ਮੋਬਾਈਲ ਫੋਨ ਤੇ ਫੋਟੋ ਖਿੱਚ ਕੇ ਭੇਜ ਦਿੰਦੇ ਨੇ, ਉਹਨੂੰ ਦਫ਼ਤਰ ਦੇ ਬਾਹਰ ਲਿਖ ਕੇ ਲਾਤਾ, ਕਹਿੰਦਾ ਮੋਬਾਈਲ ਫੋਨ ਅੰਦਰ ਲਿਆਉਣਾ ਮਨਾ ਹੈ। ਬੜਾ ਪੰਗਾ ਪੈ ਗਿਆ। ਮੈਂ ਐਂ ਕਰੋ, ਆਰਡਰ ਜਾਰੀ ਕਰੋ ਕਿ ਜਿਹੜੇ ਦਫ਼ਤਰ ਦੇ ਮੂਹਰੇ ਇਹ ਲਿਖਿਆ ਹੋਇਆ ਕਿ ਮੋਬਾਈਲ ਅੰਦਰ ਲਿਆਉਣਾ ਮਨਾ ਹੈ, ਉਹਨੂੰ ਆਟੋਮੈਟਿਕ ਹੀ ਰਿਸ਼ਵਤਖੋਰ ਮੰਨਿਆ ਜਾਊਗਾ, ਉਹ ਤੇ ਕੇਸ ਪਰਚਾ ਕਰ ਦਿਓ। ਕਿਉਂ ਕੀ ਗੱਲ, ਮੋਬਾਈਲ ਕਿਉਂ ਨਹੀਂ ਲੈ ਕੇ ਜਾ ਸਕਦਾ? ਪਾਕਿਸਤਾਨ ਨਾਲ ਸਮਝੌਤਾ ਕਰਨਾ ਕੋਈ ਤੁਸੀਂ? ਇਹ ਤਾਂ ਐਂ ਲੜਨਾ ਪਊਗਾ ਇਹਨਾਂ ਨਾਲ। ਹਜੇ ਤਾਂ ਕੁਝ ਵੀ ਨਹੀਂ, ਹਜੇ ਤਾਂ ਸੇਰ ਚੋਂ ਪੂਣੀ ਵੀ ਨਹੀਂ ਕੱਤੀ, ਹਜੇ ਤਾਂ ਚਰਖਾ ਡਾਹਿਆ। ਤੁਸੀਂ ਦੇਖਦੇ ਜਾਓ ਹੁੰਦਾ ਕੀ ਹੈ। ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ sukhbirbadal ਨੇ ਹੋਟਲ 7 ਸਟਾਰ। ਵੀਰੋ
7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ
ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਸਵਿਮਿੰਗ ਪੂਲ ਹੈ,
ਉਹਦੇ ਮਗਰਲੇ ਪਾਸੇ ਬਹੁਤ ਵੱਡਾ ਹੋਟਲ ਹੈ।
ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, GST ਮਾਫ 15 ਸਾਲਾਂ ਵਾਸਤੇ।
ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ।
ਢਾਉਂਦੇ ਨਹੀਂ, ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ। ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ। ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਕਰੀ ਜਾਵੇ ਕੋਰਟਾਂ 'ਚ ਅਪੀਲਾਂ ਵੀ ਮੇਰਾ ਮੇਰਾ, ਅਸੀਂ ਕਹਿੰਦੇ ਰਿਸ਼ਵਤ ਦੇ ਪੈਸੇ ਦਾ ਤਾਂ ਸਰਕਾਰ ਨੇ ਲੈ ਲਿਆ ਬਸ। ਇਹ ਐਂ ਠੀਕ ਆਉਣਗੇ, ਹੋਰ ਕੋਈ ਤਰੀਕਾ ਨਹੀਂ। ਹੁਣ ਫਿਰਦੇ ਨੇ ਦੋਨੇ ਮੀਆਂ ਬੀਬੀ, ਉਹ ਜੀਪ ਤੇ ਛੱਤ ਉਹ ਲਵਾ ਰੱਖੀ ਹੈ ਛਤਰੀ ਜੀ, ਉਹ ਤੇ ਚੜ੍ਹ ਜਾਂਦੇ ਸਵੇਰੇ। ਲੋਕ ਕੋਈ ਹੁੰਦੇ ਨਹੀਂ, ਉਹੀ ਕਰੀ ਜਾਂਦੇ ਮੈਸਾਂ ਨੂੰ, ਗਾਵਾਂ ਨੂੰ। ਲੋਕ ਤਾਂ ਹੈ ਨਹੀਂ ਹੁਣ, ਲੋਕ ਤਾਂ ਕਦੋਂ ਦੇ ਚਲੇ ਗਏ ਸੀ। ਜਦੋਂ ਤੋਂ ਬੇਅਦਬੀ ਕਰਾਈ ਸੀ ਲੋਕ ਤਾਂ ਉਦੋਂ ਦੇ ਚਲੇ ਗਏ ਸੀ, ਲੋਕ ਤਾਂ ਛੱਡ ਗਏ ਸੀ ਇਹਨਾਂ ਨੂੰ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਮੈਨੂੰ ਹੋਰ ਪਤਾ ਲੱਗਿਆ, ਚਲੋ ਘਪਲੇ ਕਰਨੇ ਆ ਸਰਕਾਰ ਦੇ ਖਾਣੇ ਛੱਡੋ, ਚਲੋ ਖਾਂਦੇ ਆ ਰਿਸ਼ਵਤਖੋਰ। ਇੱਕ ਪਿੰਡ 'ਚ ਮੈਂ ਗਿਆ, ਇੱਕ ਮਾਤਾ ਮਿਲੀ, ਚੁੰਨੀ ਦਿਖਾਈ ਉਹਨੇ ਮੈਨੂੰ। ਮੈਂ ਇਹ ਕੀ ਹੈ? ਕਹਿੰਦੀ ਹਰਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ, ਵੀ ਚੁੰਨੀਆਂ ਵਟਾਊ, ਚੁੰਨੀਆਂ ਵਟਾਊ। ਅਸੀਂ ਤਾਂ ਕਹਿੰਦੇ ਸ਼ਹਿਰੋਂ ਮਹਿੰਗੀਆਂ ਲਿਆਏ, ਵੀ ਚੱਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ। ਕਹਿੰਦੀ ਮਲ ਮਲ ਦੀ ਦੇ ਗਈ, ਇਹ 'ਚ ਵੀ ਪੈਸੇ ਖਾ ਗਈ। ਸਾਥੋਂ ਮਹਿੰਗੀ ਚੁੰਨੀ ਲੈ ਗਈ, 50 ਰੁਪਏ ਵਾਲੀ ਦੇ ਗਈ। ਕਹਿੰਦੀ ਮੈਂ 200 ਦੀ ਲੈਂਦੀ ਸੀ, ਲੈ 150 ਇੱਕ ਚੁੰਨੀ ਚ ਉਹ ਖਾ ਗਏ। ਇਹ ਨਹੀਂ ਛੱਡਦੇ ਜੀ ਕਿਸੇ ਨੂੰ। ਆਹ ਹਾਲਤ ਇਹਨਾਂ ਦੀ। ਚੁੰਨੀਆਂ ਚੰਨੀ ਨਾ ਵਟਾ ਲਿਓ ਬੇਬੇ, ਐਤਕੀ ਨਾ ਵਟਾ ਲਿਓ। ਹਾਂ, ਕਪੜਾ ਉਹ ਤਾਂ ਡਿੱਗੀ ਭਰੀ ਫਿਰਦੀ ਹੈ ਚੁੰਨੀਆਂ ਦੀ, ਜਿੱਥੇ ਮਿਲੇ ਚੁੰਨੀਆਂ ਕਰ ਲੈ।
ਪਹਿਲਾਂ ਨੰਨੀ ਸ਼ਾਨ ਲਿਖਦੀ ਹੁੰਦੀ ਸੀ ਬੋਰਡਾਂ ਤੇ, ਹਨਾ?
ਹੁਣ ਕੀ ਲਿਖਿਆ ਹੋਇਆ?
ਨਿਮਾਣੀ ਸੇਵਾਦਾਰ।
ਵਾਹ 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 ਵਾਹ। ਮੈਂ ਦੇਖਿਆ, ਮੈਂ ਕਿਹਾ ਵਾਹ ਵਾਹ, ਓਏ ਭਗਵੰਤ ਮਾਨਾ, ਇਹ ਵੀ ਤੇਰੇ ਹਿੱਸੇ ਹੀ ਆਉਣਾ ਸੀ ਕੰਮ। ਨੰਨੀ ਤੋਂ ਨਿਮਾਣੀ ਤੱਕ ਦਾ ਸਫ਼ਰ। ਸੋ ਇੱਧਰ ਨਾ ਆਉਣ ਦਿਓ, ਬਹੁਤ ਹੋ ਗਿਆ ਯਾਰ। ਕੀ ਕਰ ਕੀਤਾ ਉਹਨਾਂ ਨੇ ਦੱਸੋ? ਮੈਂ ਸੰਗਰੂਰ ਤੋਂ ਐਮਪੀ ਸੀ, ਉਹ ਬਠਿੰਡੇ ਤੋਂ ਸੀ, ਆਉਂਦੀ ਨਹੀਂ ਸੀ ਉੱਥੇ। ਔਰ ਜਿੱਦੇ ਆ ਜਾਂਦੀ ਸੀ ਉਹਦੇ ਮੇਰੇ ਨਾਲ ਪੈਂਦਾ ਸੀ ਪੇਚਾ। ਉਹ ਮੈਂ ਬੋਲੀ ਜਾਂਦਾ ਸੀ ਜਲਿਆਂ ਵਾਲੇ ਬਾਗ ਤੇ, ਵੀ ਜਲਿਆਂ ਵਾਲੇ ਬਾਗ ਵਾਲੇ ਦਿਨ 1000 ਬੰਦਾ ਮਾਰ ਕੇ, 3000 ਨੂੰ ਜ਼ਖਮੀ ਕਰਕੇ ਜਨਰਲ ਡਾਇਰ ਨੇ ਮਜੀਠੀਏ ਕੇ ਘਰੇ ਰੋਟੀ ਖਾਧੀ ਸੀ। ਹੁਣ ਬਾਹਰ ਟੀਵੀ ਲੱਗੇ ਹੁੰਦੇ ਨੇ ਵੀ ਤੂੰ ਦੇਖ ਲੈ ਬਾਹਰ ਟੀਵੀ ਤੇ ਵੀ ਅੰਦਰ ਘਲਾੜ। ਪੁੱਛੋ ਇਹਨੂੰ, ਫਿਰ ਜਵਾਬ ਨਾ ਵੀ ਦੱਸ। ਹੱਦ ਹੈ ਯਾਰ, ਹੱਦ ਹੈ। ਹੁਣ ਪੰਜਾਬੀ ਪਤਾ ਨਹੀਂ ਕਿਹੋ ਜਿਹੀ ਬੋਲਦੀ ਹੈ, ਕਿਉਂਕਿ ਵੱਧ ਬੋਲਣੀ ਪੈ ਗਈ ਹੁਣ। ਪਹਿਲਾਂ ਤਾਂ ਇੰਨੀ ਸਰ ਜਾਂਦਾ ਸੀ, ਕੋਈ ਹੋਰ ਹੈ ਨਹੀਂ ਸੀ ਨਾ ਕੋਈ ਪੁੱਛਣ ਵਾਲਾ। ਮੈਂ ਕਿਹਾ ਤੂੰ ਪੰਜਾਬੀ ਬੋਲ ਕੇ ਦਿਖਾ ਤੂੰ 5 ਮਿੰਟ। ਉਹ 5 ਮਿੰਟ ਛੱਡੋ, ਪਹਿਲੇ ਮਿੰਟ 'ਚ ਹੀ
ਭਗਵੰਤ ਮਾਨ ਇਹ ਛੁਰਾ ਗੋਪਦਾ ਹੈ, ਇਹ ਪਹਿਲਾਂ ਝੋਨਾ ਫਿਰ ਝੋਨਾ।
ਮੈਂ ਕਿਹਾ ਝੋਨਾ ਕਿ
ਇਹ ਬ੍ਰਹਮ ਫਲਾਉਂਦੇ ਨੇ, ਬ੍ਰਹਮ ਫਲਾਉਂਦੇ ਨੇ। ਲੈ
ਪੰਜਾਬੀ ਬੋਲ ਕੇ ਦਿਖਾਓ। ਮੈਂ ਕਿਹਾ ਸਾਰੇ ਟੱਬਰ ਨੂੰ ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ, ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਹੀਂ ਆਉਂਦੀ ਵੀਰੋ, ਤੇ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਆ। ਮੈਨੂੰ ਇੱਕ ਟੀਵੀ ਤੇ ਇੱਕ ਨੈਸ਼ਨਲ ਹਿੰਦੀ ਦੇ ਚੈਨਲ ਤੇ ਗਿਆ ਮੈਂ ਇੰਟਰਵਿਊ ਕਰਨ। ਉਹ ਮੈਨੂੰ ਕਹਿੰਦੇ ਅਸੀਂ ਕੁਝ ਨਾਮ ਲਵਾਂਗੇ ਤੇ ਇਹਦੇ ਵਿੱਚ ਉਸ ਨਾਮ ਸੁਣਨ ਤੋਂ ਬਾਅਦ ਤੁਹਾਡੇ ਮਨ 'ਚ ਜੋ ਵੀ ਆਵੇ ਤੁਸੀਂ ਬੋਲ ਦਿਓ। ਕਹਿੰਦੇ ਠੀਕ ਹੈ। ਕਹਿੰਦੇ sukhbirbadal। ਮੈਂ ਕਿਹਾ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਲਿਖਣੀ ਤੇ ਪੜ੍ਹਨੀ ਆਉਂਦੀ ਨਹੀਂ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦਾ ਹੈ। ਠੀਕ ਹੈ ਜੀ। ਕਹਿੰਦੇ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਮਹਿਲਾਂ 'ਚ ਰਹਿਣ ਵਾਲੇ ਲੋਕ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਸੀ, ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਸੀ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ ਸੀ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ, ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਨਹੀਂ। ਅੱਛਾ ਜੀ। ਕਹਿੰਦੇ ਨਰਿੰਦਰ ਮੋਦੀ। ਮੈਂ ਕਿਹਾ ਕਿਸੇ ਵੀ ਗੱਲ ਨੂੰ ਕਿਤੇ ਵੀ ਲਿਆ ਕੇ ਫਿੱਟ ਕਰਕੇ ਐਸਾ ਸੁਣਾਉਂਦਾ, ਨਾਲੇ ਕਹਿੰਦਾ ਮੇਰੀ ਗਰੰਟੀ ਹੈ ਇਹ। ਕਹਿੰਦੇ ਕੈਸੇ? ਮੈਂ ਕਿਹਾ ਉਹ ਚੰਦਰਯਾਨ ਦਾ ਉਦਘਾਟਨ ਕਰਨ ਚਲਾ ਗਿਆ, ਉਹਦੀ ਲਾਂਚਿੰਗ ਸੀ ਚੰਦਰਯਾਨ ਦੀ, ਉੱਥੇ ਜਾ ਕੇ ਕਹਿੰਦਾ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ। ਮੈਂ ਸੋਚਿਆ 8ਵੀਂ ਦਾ ਸਰਟੀਫਿਕੇਟ ਤੇ ਹੁੰਦਾ ਨਹੀਂ, ਇਸਰੋ ਨਾਲ ਕੀ ਸੰਬੰਧ ਹੋਇਆ ਇਹਦਾ?
ਇਹ ਉਹ ਤਾਂ ਪੜ੍ਹਾਈ ਲਿਖਾਈ ਕਰਨ ਵਾਲੇ ਸਾਇੰਟਿਸਟ ਬੰਦੇ, ਉਹ ਇਸਰੋ ਜਾਂਦੇ ਆ। ਮੈਂ ਕਿਹਾ ਕਿਵੇਂ ਜੋੜੂਗਾ ਹੁਣ ਇਸਰੋ ਨਾਲ?
ਕਹਿੰਦਾ ਜਦੋਂ ਮੈਂ ਦੂਜੀ ਤੀਜੀ ਕਲਾਸ ਪੜ੍ਹਦਾ ਸੀ, ਪੜ੍ਹਾਈ 'ਚ ਤਾਂ ਕਹਿੰਦਾ ਮੈਂ ਠੀਕ ਠੀਕ ਹੀ ਸੀ, ਇਸ ਕਰਕੇ ਹਰੇਕ ਟੀਚਰ ਆ ਕੇ ਮੈਨੂੰ ਕਹਿੰਦਾ ਸੀ ਅਬ ਤੂੰ ਇਸਰੋ ਮੇਂ ਬੈਠ,
ਅਬ ਇਸਰੋ ਮੇਂ, ਅਬ ਇਸਰੋ ਮੇਂ, ਇਸ ਕਰਕੇ ਇਸਰੋ ਨਾਲ ਮੇਰਾ ਪੁਰਾਣਾ ਨਾਤਾ ਹੈ।
ਕਹਿੰਦੇ ਅਰਵਿੰਦ ਕੇਜਰੀਵਾਲ। ਮੈਂ ਕਿਹਾ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है।
ਕਹਿੰਦੇ ਭਗਵੰਤ ਮਾਨ, ਹੁਣ ਮੈਂ ਆਪਦੇ ਬਾਰੇ ਕੀ ਬੋਲਾਂ ਦੱਸੋ। ਕਹਿੰਦੇ ਭਗਵੰਤ ਮਾਨ, ਮੈਂ ਕਿਹਾ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਬੱਲੇ ਤਾਂ ਬੱਲੇ ਬੱਲੇ ਬੱਲੇ। ਸੋ ਵੀਰੋ, ਇਹ ਤੁਹਾਡੀਆਂ ਰਹਿਮਤਾਂ ਨੇ ਸਾਰੀਆਂ, ਤੁਸੀਂ ਹੀ ਤਾਹਾਂ ਲੈ ਕੇ ਜਾਂਦੇ ਹੋ, ਤੁਸੀਂ ਥੱਲੇ ਲਿਆਉਂਦੇ ਹੋ। ਪਰ ਦਰਖਤ ਵੀ ਹਰੇਕ ਸਾਲ ਪੱਤੇ ਬਦਲ ਲੈਂਦੇ ਨੇ, ਐਤਕੀ ਤੱਕੜੀ ਬਦਲੋ ਬਠਿੰਡੇ ਚੋਂ। ਹੈਂ ਹੈ ਜੀ ਕਿੱਕਲੀ। ਸੁਣਾ ਵੀਰ, ਉਹਦੇ ਚ ਇਹਨਾਂ ਦਾ ਹੀ ਹੈ, ਇਹਨਾਂ ਦੇ ਕਿੱਸੇ ਨੇ ਸਾਰੇ ਵੀ ਕਿਵੇਂ ਹੋਇਆ, ਕੀ ਕੰਮ ਹੋਇਆ। ਜਿਹੜੀ ਕੁਦਰਤ ਵੱਲੋਂ ਕਿਸੇ ਨੂੰ ਪ੍ਰਮਾਤਮਾ ਕਿਸੇ ਨੂੰ ਕਲਮ ਦੇ ਦੇ ਨਾ, ਤਾਂ ਉਦੋਂ ਵੱਡੀ ਦਾਤ ਨਹੀਂ ਹੁੰਦੀ ਕੋਈ। ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਜਿਹੜੀ ਗੱਲ ਚਾਰ ਲਾਈਨਾਂ 'ਚ ਕਹੀ ਜਾ ਸਕਦੀ ਹੈ, ਉਹ ਘੰਟੇ ਦੇ ਭਾਸ਼ਣ 'ਚ ਵੀ ਨਹੀਂ ਕਹੀ ਜਾ ਸਕਦੀ। ਕੱਲ੍ਹ ਹੀ ਲਿਖੀ ਹੈ ਮੈਂ, ਕਿਉਂ ਮੈਂ ਕੱਲ੍ਹ ਇੱਧਰ ਜਾਣਾ ਸੀ ਇਹਨਾਂ ਦੇ ਪਿੰਡਾਂ ਵੱਲ, ਲੰਬੀ badal, ਮੈਂ ਕਿਹਾ ਐਂ ਤਾਂ ਨਹੀਂ ਜਾਂਦਾ ਮੈਂ, ਫਿਰ ਕੋਈ ਨਾ ਕੋਈ ਤੀਰ ਨਵੇਂ ਲੈ ਕੇ ਜਾਊਂ। ਸੋ ਮੈਂ ਲਿਖਿਆ ਸੀਗਾ, ਕੀ ਕਹਿੰਦੇ ਨੇ ਬੀਬਾ ਜੀ ਕਿ ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ, ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਐ,
ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ।
ਲੋਕ ਉਦੋਂ ਸਾਨੂੰ ਚਾਹੁੰਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ badal ਸਾਹਿਬ ਜਿਉਂਦੇ ਸੀ, ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ badal ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਸਮਝੀ ਨਾ ਸੋਚੀ ਐ, akalidal ਦੀ ਫੱਟੀ ਫਿਰ ਸਾਲੇ ਜੀਜੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ 1 ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਹੁਣ ਜੜ ਸਾਡੀ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲੈ 4 ਜੂਨ ਨੂੰ badal ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ।
ਠੀਕ ਰਿਹਾ, ਵਧੀਆ ਲੱਗਿਆ, ਸਾਰਾ ਕੁਝ ਹੋ ਗਿਆ ਇਹ 'ਚ। ਸੋ ਵੀਰੋ, ਇਹ ਤੁਹਾਡਾ ਪਿਆਰ ਹੈ ਜਿਹੜਾ ਲਈ ਫਿਰਦਾ, ਥੱਕਣ ਨਹੀਂ ਦਿੰਦਾ। ਕੋਈ ਵੀ ਲੀਡਰ, ਵਿਰੋਧੀ ਪਾਰਟੀਆਂ ਵਾਲੇ ਵੀ, ਇੱਕ ਦਿਨ 'ਚ ਇੱਕ ਰੈਲੀ ਮਸਾਂ, ਉਹ ਵੀ ਆਥਣੇ ਜੇ, ਜਦੋਂ 30 ਡਿਗਰੀ ਟੈਂਪਰੇਚਰ। ਅਸੀਂ ਤੜਕੇ ਸ਼ੁਰੂ ਹੋ ਜਾਂਦੇ ਹਾਂ, ਹੁਣ ਇਸ ਵਕਤ 45 ਹੈ। 45 ਡਿਗਰੀ 'ਚ ਕੰਮ ਕਰਨਾ ਉਹਨਾਂ ਵਾਸਤੇ ਬਹੁਤ ਔਖਾ, ਆਪਣੇ ਵਾਸਤੇ ਤਾਂ ਇੱਥੇ ਆ ਫੇਰੂਆਣਾ ਖੇਤ ਸਾਡਾ ਗੜੱਦੀ ਕੋਲੇ, ਉੱਥੇ 40 ਫੁੱਟ ਡੂੰਘੇ ਟੋਇਆਂ 'ਚੋਂ ਤਾਂ ਨਿਕਲੇ ਹੋਏ ਆ। ਸੋ ਸਾਨੂੰ 45 ਡਿਗਰੀ ਕੀ ਕਹਿੰਦਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ। ਆਪਣਾ ਚੋਣ ਨਿਸ਼ਾਨ ਕਿੰਨਵੇਂ ਨੰਬਰ ਤੇ ਹੈ? ਮਸ਼ੀਨ 'ਚ ਕਿੰਨਵੇਂ ਨੰਬਰ ਤੇ ਹੈ? ਮਸ਼ੀਨ ਦੇ ਵਿੱਚ ਦੂਜੇ ਨੰਬਰ ਤੇ ਹੈ ਬਟਨ ਝਾੜੂ ਵਾਲਾ। ਮਸ਼ੀਨ 'ਚ ਦੂਜੇ ਨੰਬਰ ਤੇ ਹੈ, ਆਉਣਾ ਪਹਿਲੇ ਨੰਬਰ ਤੇ ਹੈ। ਹੋਰ ਕੋਈ ਬਟਨ ਦੇਖਿਓ ਨਾ, ਨਹੀਂ ਤਾਂ ਕਾਲਾ ਮੋਤੀਆ ਉਤਰਿਓ। ਐਡੇ ਐਡੇ ਲੁਟੇਰੇ ਬੈਠੇ ਇੱਥੇ। ਸੋ ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ, ਐਂ ਰਹਾਂਗੇ। ਐਕਸ ਸਰਵਿਸਮੈਨ ਜਿਹੜੇ ਮੁਲਾਜ਼ਮ ਨੇ, ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਅਸੀਂ ਬਣਾ ਰਹੇ ਹਾਂ। OPS ਤੇ ਮੇਰੀ ਗੱਲ ਚੱਲ ਰਹੀ ਹੈ, 20,000 ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ। ਆ 4 ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗਠਬੰਧਨ ਦੀ, ਤਾਂ ਉਹ 20,000 ਕਰੋੜ ਵੀ ਜਿਹੜਾ ਪੈਨਸ਼ਨ ਵਾਲਿਆਂ ਦਾ ਉਹ ਵੀ ਆ ਜੇ, ਤੇ ਨਾਲੇ ਓਲਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨਾ ਹੈ, ਕਿਉਂਕਿ ਇਹ ਮੁਲਾਜ਼ਮਾਂ ਦਾ ਪੈਸਾ ਹੈ, ਮੁਲਾਜ਼ਮਾਂ ਨੂੰ ਮਿਲਣਾ ਚਾਹੀਦਾ। ਉਹਨਾਂ ਨੂੰ ਬਿਨਾਂ ਪੁੱਛੇ ਕਿਵੇਂ ਲਾ ਦਿੰਦੇ ਨੇ? ਮੁਲਾਜ਼ਮਾਂ ਦੇ ਪੈਸੇ ਨੂੰ ਕਿਸੇ ਬੈਂਕ 'ਚ ਲਾਤਾ, ਉਹ ਬੈਂਕ ਨੂੰ ਵਿਜੇ ਮਾਲੀਆ ਲੁੱਟ ਕੇ ਭੱਜ ਗਿਆ। ਤਾਂ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ, ਉਹਨੇ ਮੁਲਾਜ਼ਮ ਲੁੱਟੇ ਨੇ। ਕਈ ਮੁਲਾਜ਼ਮ ਇਹੋ ਜਿਹੇ ਨੇ 40-40 ਸਾਲ ਨੌਕਰੀ ਕਰਕੇ 2-2 ਹਜ਼ਾਰ ਰੁਪਏ ਪੈਨਸ਼ਨ ਮਿਲ ਰਹੀ ਹੈ। ਕਹਿੰਦੇ ਜੀ ਤੁਹਾਡਾ ਪੈਸਾ ਸ਼ੇਅਰ ਮਾਰਕੀਟ 'ਚ ਲਾਇਆ ਸੀ, ਉਹ ਡੁੱਬ ਗਿਆ। ਇਹ ਕਿਵੇਂ ਹੋ ਸਕਦਾ ਵੀ? ਸੋ ਮੇਰੇ ਕੋਲ, ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ, ਇਸ ਮਾਮਲੇ 'ਚ ਮੈਂ ਗਰੰਟੀ ਲੈਣਾ। ਬਾਕੀ ਫੌਜੀ ਭਰਾ ਨੇ, ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਆ। ਮੌੜਾਂ ਵਾਲਾ ਮੁੰਡਾ ਅਗਨੀਵੀਰ ਵਾਲਾ, ਉਹਨੂੰ ਸਲਾਮੀ ਨਹੀਂ ਦਿੱਤੀ, ਅਸੀਂ ਪੁਲਿਸ ਤੋਂ ਦਵਾਈ ਸਲਾਮੀ। ਉਦੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆਹ ਕੀ ਕਰ ਰਹੇ ਹੋ ਤੁਸੀਂ? ਸਾਡੇ ਧੀਆਂ ਪੁੱਤ ਹਿੱਕਾਂ ਡਾਹੀ ਬੈਠੇ ਆ ਬਾਰਡਰਾਂ ਤੇ, 10-10 12-12 ਗੋਲੀਆਂ ਉਹਨਾਂ ਦੀ ਛਾਤੀ 'ਚ ਹੀ ਰਹਿ ਜਾਂਦੀਆਂ ਨੇ ਜਦੋਂ ਸ਼ਹੀਦ ਹੋ ਜਾਂਦੇ ਨੇ, ਤੇ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ? ਫਿਰ ਦੁਬਾਰਾ ਕਰਵਾਈ, ਖੰਨੇ ਦਾ ਮੁੰਡਾ ਸੀ ਜਿਹੜਾ, ਉੱਥੇ ਕਰਵਾਈ। ਸੋ ਅਸੀਂ ਮਾਨ ਸਨਮਾਨ ਦਿੰਨੇ ਆ ਉਹਨਾਂ ਦਾ ਕੋਈ ਦੇਣ ਹੀ ਨਹੀਂ ਦੇ ਸਕਦਾ ਜੀ ਉਹਨਾਂ ਸ਼ਹੀਦਾਂ ਦਾ।
ਸੋ ਐਕਸ ਸਰਵਿਸਮੈਨ ਜਿੰਨੇ ਵੀ ਨੇ, ਉਹਨਾਂ ਦਾ ਮੈਂ ਸਤਿਕਾਰ ਵੀ ਕਰਦਾ ਤੇ ਮੈਂ ਮੀਟਿੰਗ ਵੀ ਕਰੂੰਗਾ ਇਹ ਤੋਂ ਬਾਅਦ, ਵੋਟਾਂ ਤੋਂ ਬਾਅਦ, ਕਿ ਕੀ ਕੀ ਉਹਨਾਂ ਦੀਆਂ ਮੁਸ਼ਕਲਾਂ ਨੇ, ਕਿਉਂਕਿ ਉਸ ਤੋਂ ਬਾਅਦ ਜ਼ਿੰਦਗੀ ਜਿਹੜੀ ਹੈ, ਜ਼ਿੰਦਗੀ ਦੇ ਬਹੁਤ ਵਧੀਆ ਪਲ ਜਦੋਂ ਸਰਵਿਸ ਚ ਲੰਘ ਜਾਂਦੇ ਆ, ਬਾਅਦ ਚ 100 ਵਾਰੀ ਸਿਆਪੇ, ਸਮਾਜਿਕ ਤਾਣੇ ਬਾਣੇ ਉਲਝ ਜਾਂਦੇ ਆ। ਕਈ ਵਾਰੀ ਬੱਚੇ ਨਹੀਂ ਘਰੇ ਵਾੜਦੇ, ਕਈ ਵਾਰੀ ਹੋਰ ਕਿਸਮ ਦੀਆਂ ਸਮਾਜਿਕ ਪ੍ਰੋਬਲਮਾਂ ਆ ਜਾਂਦੀਆਂ ਨੇ, ਪਰ ਉਹਨਾਂ ਨੂੰ ਸੰਭਾਲਣਾ ਸਰਕਾਰ ਦਾ ਫਰਜ਼ ਬਣਦਾ, ਉਹ ਫਰਜ਼ ਅਸੀਂ ਨਿਭਾਵਾਂਗੇ। ਸੋ ਇਸ ਕਰਕੇ ਤੁਹਾਡੇ ਕੋਲ ਆਇਆ। ਇੱਕ ਜਾਂਦੇ ਜਾਂਦੇ ਮੈਂ ਇੱਕ ਗੱਲ ਕਹਿਣੀ ਹੈ ਕਿ ਇਹ ਪਛਾਣ ਲਿਆ ਕਰੋ ਕਿ ਚੋਰ ਤੇ ਸਾਧ 'ਚ ਫਰਕ ਕੀ ਹੈ। ਆਪਾਂ ਸਾਰਿਆਂ ਨੂੰ ਇੱਕੋ ਰੱਸੇ ਬੰਨ੍ਹ ਦਿੰਦੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਉਹ ਇੱਕ ਪਿੰਡ 'ਚ ਨਾ ਮੱਝਾਂ ਮਰਨ ਲੱਗ ਗਈਆਂ, ਮੈਸਾਂ ਮਰਨ ਲੱਗ ਗਈਆਂ। ਇੱਕ ਮੈਂਸ ਮਰ ਗਈ, ਅਗਲੇ ਦਿਨ ਦੋ ਮੈਸਾਂ ਮਰ ਗਈਆਂ, ਤੀਜੇ ਦਿਨ ਦੋ ਹੋਰ ਮਰ ਗਈਆਂ। ਉਹ ਪਿੰਡ ਦੇ ਲੋਕ ਬੜੇ ਤਰਥੱਲੀ ਮੱਚ ਗਈ ਪਿੰਡ 'ਚ। ਉਹ ਕੋਈ ਸਾਧ ਦਾ ਡੇਰਾ ਸੀ ਪਿੰਡ 'ਚ ਹੀ, ਉਹਦੇ ਕੋਲ ਗਏ, ਕਹਿੰਦੇ ਬਾਬਾ ਜੀ ਮੈਸਾਂ ਮਰੀ ਜਾਂਦੀਆਂ ਨੇ, ਪ੍ਰਕੋਪੀ ਹੋ ਗਈ ਕੋਈ, ਕੋਈ ਇਲਾਜ ਦੱਸੋ। ਉਹ ਕਹਿੰਦਾ ਕੋਈ ਐਸਾ ਖਤਰਨਾਕ ਇਲਾਜ ਨਹੀਂ ਹੈਗਾ, ਚਾਰ ਜਾਣੇ ਖੜ ਜਿਓ ਇੱਕ ਚਾਦਰ ਲੈ ਕੇ, ਚਾਰੇ ਖੂੰਜੇ ਫੜ ਲਿਓ ਚਾਰ ਜਾਣੇ, ਇੱਕ ਇੱਕ ਖੂੰਜਾ ਐ ਚਾਦਰ ਤਾਹਾਂ ਤਾਣ ਲਿਓ, ਸਾਰੇ ਪਿੰਡ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦਿਓ। ਜਿਹਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ ਉਹਨੂੰ ਦਿਲ ਦਾ ਦੌਰਾ ਪੈ ਜਾਊਗਾ, ਉੱਥੇ ਹੀ ਮਰ ਜਾਊਗਾ ਲੰਘਣ ਸਾਰ ਉਹ ਜੋ ਥੱਲੋਂ ਦੀ ਲੰਘਿਆ। ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਤੀ, ਚਾਰ ਜਾਣੇ ਕੰਨੀਆਂ ਫੜ ਕੇ ਖੜ ਗਏ ਚਾਦਰ ਦੀਆਂ, ਲੰਘੀ ਗਏ ਲੋਕ, ਸਾਰਾ ਪਿੰਡ ਲੰਘ ਗਿਆ, ਬੰਦੇ ਲੰਘ ਗਏ, ਕੋਈ ਨਹੀਂ ਮਰਿਆ। ਬੁੜੀਆਂ ਲੰਘਾਤੀਆਂ, ਕੋਈ ਨਹੀਂ ਮਰਿਆ। ਬੱਚੇ ਵੀ ਲੰਘਾਤੇ ਥੱਲੋਂ ਦੀ, ਕੋਈ ਨਹੀਂ ਮਰਿਆ। ਕਾਰਨ ਪਤਾ ਕੀ ਸੀ? ਉਹ ਜਿਹੜੇ ਮੈਸਾਂ ਚੋਰੀ ਕਰਦੇ ਸੀ ਉਹ ਤਾਂ ਚਾਦਰ ਫੜੀ ਖੜੇ ਸੀ। ਮਰੇ ਕੌਣ? ਆਪਾਂ ਚਾਦਰਾਂ ਤਾਂ ਚੋਰਾਂ ਨੂੰ ਫੜਾ ਰੱਖੀਆਂ ਨੇ, ਆਪਦੇ ਆਪ ਤੇ ਸ਼ੱਕ ਕਰੀ ਜਾਂਦੇ ਰਹਿੰਦੇ ਵੀ ਉਹ ਖਾ ਗਿਆ, ਉਹ ਖਾ ਗਿਆ। ਇਸ ਕਰਕੇ ਕਹਿਣਾ ਕਿ ਆ 1 ਜੂਨ ਨੂੰ ਚਾਦਰ ਜਿਹੜੀ ਹੈ ਇਮਾਨਦਾਰ ਬੰਦਿਆਂ ਦੇ ਹੱਥ 'ਚੋਂ ਫੜਾ ਦਿਓ। ਇਮਾਨਦਾਰ ਬੰਦਿਆਂ ਦੇ ਹੱਥ 'ਚ ਚਾਦਰ ਆ ਗਈ, ਤੁਹਾਡੀਆਂ ਚੋਰੀਆਂ ਰੁਕ ਜਾਣਗੀਆਂ, ਤੁਹਾਡੀ ਲੁੱਟ ਰੁਕ ਜਾਊਗੀ। ਇਸ ਗੱਲ ਦਾ ਮੈਂ ਵਾਅਦਾ ਕਰਦਾ। 4 ਜੂਨ ਤੋਂ ਬਾਅਦ, 4 ਜੂਨ ਤੋਂ ਮੈਂ ਸਭ ਤੋਂ ਪਹਿਲਾਂ ਇਹ ਸੋਚਦਾ, ਵੈਸੇ ਅੰਮ੍ਰਿਤਸਰ ਵਾਲਿਆਂ ਨੇ ਵਾਅਦਾ ਕੀਤਾ ਕਿ ਅਸੀਂ ਸਾਡਾ ਸਭ ਤੋਂ ਪਹਿਲਾਂ ਰੁਝਾਨ ਸਾਡਾ ਆਊਗਾ, ਪਰ ਜਿਹੜੇ ਹਿਸਾਬ ਤੇ ਤੁਸੀਂ ਆਏ ਹੋਏ ਹੋ, ਬੱਦਲਬਾਈ ਮੈਨੂੰ ਠੀਕ ਨਹੀਂ ਲੱਗਦੀ ਬਠਿੰਡੇ ਵਾਲੀ। ਤੇ ਸਭ ਤੋਂ ਪਹਿਲਾਂ ਰੁਝਾਨ ਜਦੋਂ ਆਇਆ ਨਾ ਬਠਿੰਡੇ ਤੋਂ 4 ਜੂਨ ਨੂੰ 8:30 ਵਜੇ ਕਿ ਬੀਬਾ ਹਰਸਿਮਰਤ ਕੌਰ ਜੀ ਪਿੱਛੇ, ਸਹੁੰ ਲੱਗੇ ਮੈਂ ਤਾਂ ਪਤਾਸੇ ਵੰਡ ਕੇ ਆਉਂਗਾ ਸਾਰੇ ਮਹੱਲੇ 'ਚ ਇੱਥੇ। ਇਹਨਾਂ ਦੇ ਪਰਿਵਾਰ 'ਚ ਇੱਕੋ ਹੀ ਰਹਿੰਦੀ ਆ ਬਸ, ਬਾਕੀ ਤਾਂ ਸਾਰੇ ਹਾਰ ਗਏ। ਜੇ ਇਹ ਹਾਰ ਗਈ ਨਾ ਫਿਰ ਇੱਕ ਦੂਜੇ ਨੂੰ ਕਹਿ ਨਹੀਂ ਸਕਦੇ ਇਹ, ਉਹ ਵੀ ਤੂੰ ਹਾਰ ਗਿਆ, ਉਹ ਕਹਿੰਦਾ ਤੂੰ ਕਿਹੜਾ ਜਿੱਤ ਗਈ। ਸੋ ਸਾਰੇ ਟੱਬਰ ਨੂੰ ਵਿਹਲਾ ਕਰੋ ਇਹਨਾਂ ਨੂੰ, ਬਹੁਤ ਟੱਬਰ ਉਜਾੜ ਤੇ ਇਹਨਾਂ ਨੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਕੇ ਮੈਨੂੰ ਦੱਸ ਦਿਓ ਕਿ ਹਾਂ ਬੁਢਲਾਡੇ ਵਾਲੇ ਪਾਸੇ ਤਾਂ ਹਾਂ ਹੈ। ਇਨਕਲਾਬ ਥੋੜਾ ਜਿਹਾ ਹੋਰ ਚੱਕ ਲਓ, ਸਾਡੇ ਪਿੰਡ ਤੱਕ ਤਾਂ ਪਹੁੰਚੇ।
ਜਿੰਦਾਬਾਦ।
ਇਨਕਲਾਬ ਇਨਕਲਾਬ ਬੋਲੇ ਸੋ ਨਿਹਾਲ।
ਜਿੰਦਾਬਾਦ, ਜਿੰਦਾਬਾਦ, ਸਤਿ ਸ੍ਰੀ ਅਕਾਲ।
ਬਹੁਤ ਪਿਆਰ ਦਿੱਤਾ ਤੁਸੀਂ, ਬਹੁਤ ਮਾਨ ਸਨਮਾਨ ਦਿੱਤਾ, ਹਮੇਸ਼ਾ ਰਿਣੀ ਰਹੂੰਗਾ। ਜਦੋਂ ਮਰਜ਼ੀ ਬੁਲਾ ਲਿਓ। ਬੁਢਲਾਡੇ ਦੇ ਵਿਕਾਸ ਦੇ ਕੰਮਾਂ ਵਾਸਤੇ ਕੋਈ ਘਾਟ ਨਹੀਂ ਰਹੂਗੀ। ਮਾਨਸਾ ਦਾ ਸੀਵਰੇਜ, ਬੁਢਲਾਡੇ ਦੀ ਅਨਾਜ ਦੀ ਮੰਡੀ ਜਿਹੜੀ ਪੁੱਡਾ ਨੇ ਕਲੋਨੀ ਜਿੱਥੇ ਕੱਟਣੀ ਸੀ ਉੱਥੇ ਲੈ ਕੇ ਜਾਵਾਂਗੇ। ਸੋ ਜੋ ਜੋ ਵੀ ਕੰਮ ਹੋਣਗੇ ਐਮਐਲਏ ਸਾਹਿਬ ਦਿਖਾਉਂਦੇ ਰਹਿਣਗੇ, ਤੁਹਾਡੇ ਨਾਲ ਖੜਾਂਗੇ। ਆਰਾਮ ਨਾਲ ਜਾਇਓ, ਮਾਵਾਂ ਭੈਣਾਂ ਵੀ ਨੇ, ਬੱਚੇ ਵੀ ਨੇ, ਬਜ਼ੁਰਗ ਵੀ ਨੇ। ਬਹੁਤ ਬਹੁਤ ਧੰਨਵਾਦ। ਜ਼ਿੰਦਾਬਾਦ ਰਹੋ, ਆਬਾਦ ਰਹੋ। ਧੰਨਵਾਦ।
ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਹੀ